Asia cup 2025 ਵਿੱਚ ਭਾਰਤ ਦੇ ਮੈਚਾਂ ਲਈ ਟੀਵੀ ਐਡਸ ਦੀ ਕੀਮਤ 16 ਲੱਖ ਰੁਪਏ ਪ੍ਰਤੀ 10 ਸੈਕਿੰਡ। ਤੁਹਾਨੂੰ ਦੱਸ ਦਈਏ, Asia cup 9 ਸਤੰਬਰ ਤੋਂ ਸ਼ੁਰੂ ਹੋਵੇਗਾ। ਭਾਰਤੀ ਕ੍ਰਿਕਟ ਟੀਮ 10 ਸਤੰਬਰ ਤੋਂ UAE ਵਿਰੁੱਧ ਮੈਚ ਨਾਲ ਆਪਣੀ ਮੁਹਿੰਮ ਦੀ ਸ਼ੁਰੂਆਤ ਕਰੇਗੀ। ਇਸ ਤੋਂ ਬਾਅਦ 14 ਸਤੰਬਰ ਨੂੰ ਭਾਰਤ ਬਨਾਮ ਪਾਕਿਸਤਾਨ ਮੈਚ ਹੋਵੇਗਾ, ਜਿਸ ਤੇ ਪੂਰੀ ਦੁਨੀਆ ਦੀ ਨਜ਼ਰ ਹੈ। ਦੋਵੇਂ ਟੀਮਾਂ ਦੁੱਬਲੀ ਲੜੀ ਨਹੀਂ ਖੇਡਦੀਆਂ, ਇਸ ਲਈ ਜਦੋਂ ਵੀ ਉਹ ਕਿਸੇ ICC tournament ਜਾਂ ACC tournament ਵਿੱਚ ਇੱਕ ਦੂਜੇ ਦਾ ਸਾਹਮਣਾ ਕਰਦੀਆਂ ਹਨ, ਉਤਸੁਕਤਾ ਹੋਰ ਵੀ ਵੱਧ ਜਾਂਦੀ ਹੈ। ਹਾਲਾਂਕਿ ਇਸ ਵਾਰ ਸਥਿਤੀ ਥੋੜ੍ਹੀ ਵੱਖਰੀ ਹੈ, ਪਰ ਇਸ ਦੇ ਬਾਵਜੂਦ ਇਸ ਮੈਚ ਦੀ ਮੰਗ ਇਸ਼ਤਿਹਾਰਾਂ ਦੇ ਮਾਮਲੇ ਵਿੱਚ ਸਭ ਤੋਂ ਵੱਧ ਦੱਸੀ ਜਾ ਰਹੀ ਹੈ। ਪ੍ਰਸਾਰਕ ਵੀ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੁੰਦੇ ਹਨ। Asia cup 2025 ਦੇ ਮੀਡੀਆ ਅਧਿਕਾਰ ਸੋਨੀ ਪਿਕਚਰ ਨੈਟਵਰਕ ਇੰਡੀਆ ਕੋਲ ਨਹੀਂ ਹਨ। ਟੀਵੀ ਤੇ ਲਾਈਵ ਪ੍ਰਸਾਰਣ ਸੋਨੀ ਸਪੋਰਟਸ ਨੈਟਵਰਕ ਤੇ ਹੋਵੇਗਾ, ਜਦੋਂ ਕਿ ਲਾਈਵ ਸਟ੍ਰੀਮਿੰਗ ਸੋਨੀ ਲਿਵ ਐਪ ਤੇ ਹੋਵੇਗੀ। ਰਿਪੋਰਟਾਂ ਦੇ ਅਨੁਸਾਰ ਪ੍ਰਸਾਰਕ ਨੇ ਇਸ਼ਤਿਹਾਰਾਂ ਦੀਆਂ ਦਰਾਂ ਜਾਰੀ ਕੀਤੀਆਂ ਹਨ। ਭਾਰਤ ਦੇ ਮੈਚਾਂ ਲਈ ਦਰਾਂ ਉੱਚੀਆਂ ਹਨ ਅਤੇ ਸਭ ਤੋਂ ਵੱਧ ਮੰਗ ਭਾਰਤ ਬਨਾਮ ਪਾਕਿਸਤਾਨ ਮੈਚ ਦੀ ਹੈ। ਏਸ਼ੀਆ ਕੱਪ ਵਿੱਚ ਭਾਰਤ ਦੇ ਤਿੰਨ ਮੈਚ ਫਿਕਸ ਹੋਏ ਹਨ, ਪਰ ਪੂਰੀ ਸੰਭਾਵਨਾ ਹੈ ਕਿ ਭਾਰਤ ਸੁਪਰ 4 ਵਿੱਚ ਪ੍ਰਵੇਸ਼ ਕਰੇਗਾ। ਇਸ ਸਥਿਤੀ ਵਿੱਚ ਮੈਚਾਂ ਦੀ ਗਿਣਤੀ 6 ਹੋ ਜਾਵੇਗੀ ਤੇ ਜੇਕਰ ਇਹ ਫਾਈਨਲ ਵਿੱਚ ਪਹੁੰਚਦਾ ਹੈ ਤਾਂ ਭਾਰਤ ਦੇ ਕੁੱਲ 7 ਮੈਚ ਹੋਣਗੇ। ਜੇਕਰ ਪਾਕਿਸਤਾਨ ਵੀ ਸੁਪਰ 4 ਵਿੱਚ ਪਹੁੰਚਦਾ ਹੈ ਤਾਂ ਭਾਰਤ ਤੇ ਪਾਕਿਸਤਾਨ ਵਿਚਕਾਰ ਦੂਜਾ ਮੈਚ ਵੀ ਫਿਕਸ ਹੋਵੇਗਾ। ਜੇਕਰ ਦੋਵੇਂ ਟੀਮਾਂ ਫਾਈਨਲ ਵਿੱਚ ਟਕਰਾਉਂਦੀਆਂ ਹਨ ਤਾਂ ਉਹਨਾਂ ਵਿਚਕਾਰ ਕੁੱਲ ਤਿੰਨ ਮੈਚ ਹੋਣਗੇ। ਬਿਜ਼ਨਸ ਸਟੈਂਡਰਡ ਦੀ ਇੱਕ ਰਿਪੋਰਟ ਵਿੱਚ ਇਕਨਾਮਿਕ ਟਾਈਮਜ਼ ਦਾ ਹਵਾਲਾ ਦਿੰਦੇ ਹੋਏ ਦੱਸਿਆ ਗਿਆ ਸੀ ਕਿ ਸੋਨੀ ਨੈਟਵਰਕ ਨੇ ਭਾਰਤ ਦੇ ਮੈਚਾਂ ਲਈ ਟੀਵੀ ਇਸ਼ਤਿਹਾਰਾਂ ਲਈ ਸਭ ਤੋਂ ਵੱਧ ਦਰਾਂ ਨਿਰਧਾਰਿਤ ਕੀਤੀਆਂ ਹਨ। ਇਹ ਪ੍ਰਤੀ 10 ਸੈਕਿੰਡ 14 ਤੋਂ 16 ਲੱਖ ਰੁਪਏ ਹਨ। ਇਸ ਦਾ ਮਤਲਬ ਹੈ ਕਿ ਜੇਕਰ ਕੰਪਨੀਆਂ ਭਾਰਤ ਬਨਾਮ ਪਾਕਿਸਤਾਨ ਮੈਚ ਵਿੱਚ ਆਪਣੇ ਇਸ਼ਤਿਹਾਰ ਦਿਖਾਉਣਾ ਚਾਹੁੰਦੀਆਂ ਹਨ ਤਾਂ ਉਹਨਾਂ ਨੂੰ ਇਸ ਦੇ ਲਈ ਭਾਰੀ ਰਕਮ ਅਦਾ ਕਰਨੀ ਪਵੇਗੀ। ਟੀਵੀ ਇਸ਼ਤਿਹਾਰਾਂ ਵਿੱਚ ਸਪਾਂਸਰਸ਼ਿਪ ਪੇਸ਼ ਕਰਨ ਲਈ 18 ਕਰੋੜ ਰੁਪਏ ਅਤੇ ਐਸੋਸੀਏਟ ਸਪਾਂਸਰਸ਼ਿਪ ਲਈ 13 ਕਰੋੜ ਰੁਪਏ ਅਦਾ ਕਰਨੇ ਪੈਣਗੇ। ਖੇਡਾਂ ਦੇ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤਦ ਤੁਸੀਂ ਦੇਖਦੇ ਰਹੋ Punjabi Link Media. ਧੰਨਵਾਦ।